MLA ਮੈਡਮ ਰਾਜਿੰਦਰਪਾਲ ਕੌਰ ਛੀਨਾ ਜੀ ਜਿੰਦਾਬਾਦ। MLA ਮੈਡਮ ਰਾਜਿੰਦਰਪਾਲ ਕੌਰ ਛੀਨਾ ਜੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਇਨਕਲਾਬ।
Crime Tracker ਦੇਖ ਰਹੇ ਮੇਰੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰਾਜੀਵ ਕੁਮਾਰ। ਅੱਜ ਲੁਧਿਆਣਾ ਦੇ ਵਾਰਡ ਨੰਬਰ 43 ਗੁਰਪਾਲ ਨਗਰ ਮੇਨ ਮਾਰਕੀਟ ਵਿੱਚ ਆਪ ਪਾਰਟੀ ਤੋਂ ਹਰਵਿੰਦਰ ਕੌਰ ਮੈਡਮ ਵੱਲੋਂ ਦਫ਼ਤਰ ਖੋਲ੍ਹਿਆ ਗਿਆ। ਇਸ ਦਫ਼ਤਰ ਦਾ ਉਦਘਾਟਨ MLA Rajinder Pal Kaur Chhina ਵੱਲੋਂ ਕੀਤਾ ਗਿਆ। MLA Rajinder Pal Kaur Chhina ਵੱਲੋਂ ਕ੍ਰਾਈਮ ਟਰੈਕਰ ਟੀਮ ਨਾਲ ਗੱਲਬਾਤ ਕਰਦੇ ਕਿਹਾ ਕਿ ਲੋਕਾਂ ਨੂੰ ਇਸ ਮੁਹੱਲੇ ਵਿੱਚ ਆ ਰਹੀਆਂ ਦਿੱਕਤਾਂ ਨੂੰ ਦੇਖਦੇ ਹੋਏ ਇਹ ਦਫ਼ਤਰ ਖੋਲ੍ਹਿਆ ਗਿਆ ਹੈ। ਇਸ ਦਫ਼ਤਰ ਵਿੱਚ ਕੋਈ ਵੀ ਪਬਲਿਕ ਆ ਕੇ ਆਪਣਾ ਕੰਮ ਕਰਵਾ ਸਕਦੀ ਹੈ। ਉਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ, ਚਾਹੇ ਉਹ ਕੋਈ ਵੀ ਕੰਮ ਹੋਵੇ, ਚਾਹੇ ਪਾਣੀ ਦੀ ਸਮੱਸਿਆ ਹੋਵੇ, ਲਾਈਟ ਦੀ ਸਮੱਸਿਆ ਹੋਵੇ, ਗਲੀ ਸੀਵਰੇਜ, ਕੋਈ ਫਾਰਮ ਭਰਵਾਣੇ ਆ, ਵੋਟਰ ਕਾਰਡ, ਆਧਾਰ ਕਾਰਡ, ਇੱਥੇ ਸਾਰੇ ਕੰਮ ਕੀਤੇ ਜਾਣਗੇ। ਇਸ ਮੀਟਿੰਗ ਵਿੱਚ ਬਲਾਕ ਇੰਚਾਰਜ ਦਰਸ਼ਨ ਸਿੰਘ, ਸਮਾਜ ਸੇਵਕ ਕਮਲੇਸ਼ ਕੁਮਾਰ, ਮੈਡਮ ਕੁਲਦੀਪ ਕੌਰ ਅਤੇ ਆਮ ਆਦਮੀ ਪਾਰਟੀ ਦੇ ਵਰਕਰ ਵੀ ਸ਼ਾਮਿਲ ਸਨ। ਇਸ ਦਫ਼ਤਰ ਖੋਲ੍ਹਣ ਨਾਲ ਮੁਹੱਲਾ ਨਿਵਾਸੀ ਬਹੁਤ ਹੀ ਖੁਸ਼ ਸਨ ਅਤੇ ਮੁਹੱਲਾ ਨਿਵਾਸੀਆਂ ਵੱਲੋਂ MLA Rajinder Pal Kaur Chhina ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਆਓ ਦੇਖਦੇ ਹਾਂ ਲੁਧਿਆਣਾ ਤੋਂ ਰਾਜੀਵ ਕੁਮਾਰ ਦੇ ਨਾਲ ਜੈਲੀ ਚੋਪੜਾ ਦੀ ਵਿਸ਼ੇਸ਼ ਰਿਪੋਰਟ।
ਵਧੀਆ ਵਧੀਆ। ਕੀ ਹਾਲ ਹੈ ਜੀ? ਵਧੀਆ ਵਧੀਆ, ਅੰਕਲ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਨ ਮਾਰਕੀਟ ਦੇ ਵਿੱਚ ਦਫ਼ਤਰ ਖੋਲ੍ਹਿਆ ਗਿਆ, ਕਿਉਂਕਿ ਜਿਹੜੀ ਇੱਥੋਂ ਨੂੰ ਬੱਸ ਨੇ ਜਾਏ ਉਹ ਜਿਹੜਾ ਦਫ਼ਤਰ ਚੌਕ ਪੈਂਦਾ ਸੀ, ਤਾਂ ਕਿ ਕੋਈ ਵੀ ਘਰ ਜਿਹੜਾ ਵਾਂਝਾ ਨਾ ਰਹੇ, ਕਿਸੇ ਵਾਂਝਾ ਨਾ ਰਹੇ ਸਰਕਾਰ ਉਹਨਾਂ ਨੂੰ ਸਹੂਲਤਾਂ ਤੇ ਜਿਵੇਂ ਛੋਟੇ ਛੋਟੇ ਕੰਮ ਹੈ, ਪੈਸਾ ਛੋਟੀਆਂ ਕੰਪਲੇਂਟਸ ਹੈਗੀਆਂ। ਫਿਰ ਇੱਕ ਦਿਨ ਮੈਂ ਇਹਨਾਂ ਦੇ ਨਾਲ, ਸਾਡੇ ਨਾਲ ਹਰਵਿੰਦਰ ਸਾਹਿਬ ਨੇ ਜਿਹੜੇ ਉਹ ਇੱਥੋਂ ਇਲੈਕਸ਼ਨ ਮੇਰੇ ਨਾਲ ਸਾਡੇ ਪ੍ਰਧਾਨ ਦਰਸ਼ਨ ਸਿੰਘ ਜੀ, ਕਮਲੇਸ਼ ਕੌਰ ਜੀ, ਸਾਡੀਆਂ ਸਾਰੀਆਂ ਮਹਿਲਾ ਵੀ ਦੀਆਂ ਜਿਹੜੀਆਂ ਸਾਡੀਆਂ ਭੈਣਾਂ ਤੇ ਸਾਡੇ ਨਾਲ ਪ੍ਰਧਾਨ ਵਕੀਲ ਸਾਹਿਬ ਦੇ ਨਾਲ ਗੋਲਡੀ ਜੀ ਇਸ ਮੌਕੇ ਤੇ, ਕਿਉਂਕਿ ਸਾਡੀ ਸਾਰੀ ਟੀਮ ਜਿਹੜੀ ਦੀ ਡਿਊਟੀ ਲਾਈ ਜਾਂਦੀ ਹੈ, ਇੱਥੇ ਬੈਠਣਗੇ, ਲੋਕਾਂ ਦੀਆਂ ਸਮੱਸਿਆ ਸਾਰੀਆਂ ਸੁਣਨਗੇ, ਜਿਨ੍ਹਾਂ ਦੇ ਘਰ ਤੇ ਜਾਂ ਜਿਹਨਾਂ ਦੇ ਰਾਸ਼ਨ ਕਾਰਡ ਕੱਟੇ ਗਏ, ਉਹਨਾਂ ਦੇ ਆਧਾਰ ਕਾਰਡ ਨਾਲ ਲਿੰਕ ਹੋਣ, ਰਾਸ਼ਨ ਕਾਰਡ ਜਿਹੜੇ ਉਹ ਵੀ ਇਹ ਜਾ ਕੇ KYC ਕਰਵਾ ਕੇ ਚੱਲ।
ਮੈਡਮ, ਇਹ ਦਫ਼ਤਰ ਦਾ ਟਾਈਮਿੰਗ ਕੀ ਹੋਏਗਾ?
ਟਾਈਮਿੰਗ ਇਹਨਾਂ ਦਾ 10 ਤੋਂ ਹੋਏਗਾ 12, 10 ਤੋਂ 12, ਫਿਰ 1 ਘੰਟੇ ਦਾ ਲੰਚ ਕਰਨਗੇ, ਉਸ ਤੋਂ ਬਾਅਦ 5 ਵਜੇ।
ਠੀਕ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਵਿੰਦਰ ਕੌਰ, ਵਾਰਡ 43 ਤੋਂ, ਟੀਮ ਰਜਿੰਦਰਪਾਲ ਕੌਰ ਛੀਨਾ ਜੀ, ਸਾਡੇ MLA ਸਾਹਿਬ। ਤੇ ਅੱਜ ਅਸੀਂ ਗੁਰਪਾਲ ਨਗਰ ਦੀ ਮੇਨ ਮਾਰਕੀਟ ਦੇ ਵਿੱਚ ਆਪਣਾ ਦਫ਼ਤਰ ਦਾ ਉਦਘਾਟਨ ਕੀਤਾ ਤੇ ਸਾਡੇ MLA ਸਾਹਿਬ ਦਫ਼ਤਰ ਦਾ ਉਦਘਾਟਨ ਕਰਕੇ ਗਏ ਨੇ ਜੀ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਆਪਣੇ ਕੀਮਤੀ ਸਮੇਂ 'ਚੋਂ ਅੱਜ ਉਹ ਸਮਾਂ ਕੱਢ ਕੇ ਸਾਡੇ ਦਫ਼ਤਰ ਆਏ ਤੇ ਸਾਡੇ ਸਾਰਿਆਂ ਦੇ ਰੂਬਰੂ ਹੋਏ। ਤੇ ਅਸੀਂ ਇਹ ਦਫ਼ਤਰ ਜੀ ਲੋਕਾਂ ਦੀ ਸਹੂਲਤ ਵਾਸਤੇ ਖੋਲ੍ਹਿਆ ਹੈ। ਇਹਦੀ ਟਾਈਮਿੰਗ ਰਹੇਗੀ ਸਵੇਰੇ 10 ਤੋਂ ਸ਼ਾਮੀ 5 ਵਜੇ ਤੱਕ, ਵਿੱਚ ਨੂੰ 1 ਘੰਟਾ ਲੰਚ ਟਾਈਮ ਵੀ ਬੰਦ ਰਿਹਾ ਕਰੇਗਾ। ਤੇ ਜਿਸ ਨੂੰ ਵੀ ਕੋਈ ਵੀ ਸਮੱਸਿਆ ਹੈ, ਸਾਡੇ ਵਾਰਡ ਨਿਵਾਸੀ ਇੱਥੇ ਜੀ ਸਦਕੇ ਉਹਨਾਂ ਦਾ ਸਵਾਗਤ ਹੈ ਜੀ। ਆਪਣਾ ਕੋਈ ਵੀ ਪ੍ਰੋਬਲਮ ਹੈ, ਇੱਥੇ ਲੈ ਕੇ ਆਉਣ, ਅਸੀਂ ਉਹਨਾਂ ਨੂੰ ਹਰ ਪ੍ਰੋਬਲਮ ਦਾ ਹੱਲ ਦੇਵਾਂਗੇ।
ਸਾਰਿਆਂ ਨੂੰ, ਮੈਂ ਬਲਾਕ ਪ੍ਰਧਾਨ ਦਰਸ਼ਨ ਸਿੰਘ। ਮੇਰੇ ਕੋਲ ਤਿੰਨ ਵਾਰਡ ਨੇ, 36, 27 ਤੇ 43। ਇਹ 43 ਨੰਬਰ ਵਾਰਡ ਦੇ ਵਿੱਚ ਅੱਜ ਅਸੀਂ ਦਫ਼ਤਰ ਖੋਲ੍ਹਿਆ। ਮੈਡਮ ਨੇ ਬਹੁਤ ਚਿਰ ਦੀ ਮੰਗ ਸੀਗੀ ਇਲਾਕੇ ਦੇ ਲੋਕਾਂ ਦੀ, ਔਰ ਇੱਥੇ ਸਾਰੇ ਜਿਹੜੇ ਵੀ ਕੰਮ ਕੋਈ ਲੋਕਾਂ ਦੀ ਜ਼ਰੂਰਤ ਹੋਊਗੀ, ਕੋਈ ਕਿਸੇ ਵੀ ਕਿਸਮ ਦਾ ਕੰਮ ਆ, ਸਾਰੇ ਨੋਟ ਕਰਿਆ ਕਰਾਂਗੇ। ਔਰ ਅੱਜ ਜਿਹੜਾ ਨੋਟ ਕੀਤਾ, ਉਹਦਾ ਦੂਜੇ ਦਿਨ ਕੋਸ਼ਿਸ਼ ਕਰਾਂਗੇ ਵੀ ਉਹਦਾ ਹੱਲ ਹੋਵੇ। ਲੋਕਾਂ ਨੂੰ ਸਹੂਲਤ ਜਿਹੜੀ ਮਿਲੀ ਹੈ, ਮੈਂ ਕਹਿੰਦਾ ਬਹੁਤ ਧੰਨਵਾਦ ਮੈਡਮ ਦਾ ਜੀ, ਬਹੁਤ ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ। मैं सबसे पहले आपके चैनल का धन्यवाद करना चाह रहा हूँ। आज जो MLA ਮੈਡਮ ਰਾਜਿੰਦਰ ਪਾਲ ਕੌਰ ਛੀਨਾ ਜੀ ਨੇ ਹਰਵਿੰਦਰ ਮੈਡਮ का यहाँ पे दफ्तर का उद्घाटन किया, जो हमें काफ़ी दिक्कत आ रही थी कि एक लोकल में ऑफिस होना चाहिए, आज खुल गया है। इसलिए अभी जो भी समस्याएं होंगी वो जनता यहाँ मिलेंगे। सेंटर वार्ड के सेंटर में ये ऑफिस खुल गया है, तो इससे हमें काफ़ी सहूलियत मिलेगी। तो मैं सबसे ज़्यादा मैडम का धन्यवाद करना चाह रहा हूँ कि आज इन्होंने एक यहाँ अपने ऑफिस खोला है। बहुत बहुत धन्यवाद मैडम का। जो भी समस्याएं हैं, ऑफिस से सुबह 10 बजे से खुलेगा, लेकिन मैं यहाँ पर ऑल टाइम अवेलेबल मिलूँगा। मेरा नंबर यहीं पे रहेगा, जिसको भी मतलब हो, किसी भी समय पर कंप्लेंट डाल सकता है।
ਤੁਸੀਂ ਤੇਰਾ
धन्यवाद।
चाहते हैं तो उस लाइक बटन को दबा दीजिए, सब्सक्राइब कीजिए और नोटिफिकेशन ऑन कर दीजिए, कभी भी कोई अपडेट मिस ना हो। और Crime Trackers 24x7 के साथ अपने कान जमीन से जोड़े रखिए। सुरक्षित रहिए, जानकारी रखिए और याद रखिए, किसी भी न्यूज़, अपडेट या एडवर्टाइजमेंट के लिए हमसे संपर्क करने में बिल्कुल न हिचकिचाएं। मिलकर आइए अपने मोहल्ले पर पैनी नजर रखें। अगले अपडेट में मिलते हैं।